ਕੀਤਾ ਹੈ ਕਿ ਦੁਨੀ ਚੰਦ ਮਸੰਦ ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਉਹ ਨੱਸ ਗਿਆ, ਉਹ ਭੱਜ ਗਿਆ ਤੇ ਮਹਾਰਾਜ ਨੂੰ ਸੰਗਤ ਨੇ, ਉਸ ਰਿਪੋਰਟਰ ਨੇ ਆ ਕੇ ਜਦੋਂ ਦੱਸਿਆ, ਸੰਗਤ ਹੈਰਾਨ ਹੋ ਗਈ। ਹੁਣ ਕਈਆਂ ਦੇ ਦਿਲ ਦੇ ਵਿੱਚ ਸੀ, ਪਤਾ ਨਹੀਂ ਕਿਹਦੀ ਡਿਊਟੀ ਲੱਗੇਗੀ। ਮਹਾਰਾਜ ਨੇ, 4.5 ਫੁੱਟ ਦਾ ਜਵਾਨ ਹੈ, ਰਠੌਰ ਸੂਰਮਾ, ਇਹਦਾ ਨਾਂ ਹੈ ਬਾਬਾ ਬਚਿੱਤਰ ਸਿੰਘ। ਬਾਬਾ ਬਚਿੱਤਰ ਸਿੰਘ, ਸੱਚੇ ਪਾਤਸ਼ਾਹ ਮਹਾਰਾਜ ਰਹਿਮਤਾਂ ਕਰਨ। ਉੱਠਿਆ, ਖੜ੍ਹਾ ਹੋਇਆ, ਮਹਾਰਾਜ ਦੇ ਕੋਲ ਆਇਆ। ਸੱਚੇ ਪਾਤਸ਼ਾਹ ਮਹਾਰਾਜ ਨੇ ਆਖਿਆ, "ਓ ਬਚਿੱਤਰ ਸਿੰਘਾ, ਹਾਥੀ ਦਾ ਮੁਕਾਬਲਾ ਕਰਨਾ ਈ, ਕਰੇਂਗਾ?" ਕਹਿੰਦਾ, "ਮਹਾਰਾਜ, ਇੱਕ ਹਾਥੀ? ਜਿੰਨੇ ਹਾਥੀਆਂ ਨਾਲ ਕਹੋ ਲੜ ਲਵਾਂਗਾ।" ਸੱਚੇ ਪਾਤਸ਼ਾਹ ਮਹਾਰਾਜ ਨੇ ਥਾਪੜਾ ਦਿੱਤਾ। ਇਹ ਆਪਣੇ ਵਿਸ਼ਰਾਮ ਤੇ ਚਲਿਆ ਗਿਆ। ਰਾਤ ਦਾ ਸਮਾਂ ਬਤੀਤ ਹੋ ਗਿਆ। ਇਹਨੇ ਰਾਤ ਦਾ ਸਮਾਂ ਬਤੀਤ ਹੋਣ ਤੇ ਅੰਮ੍ਰਿਤ ਵੇਲੇ ਦੀ ਉਡੀਕ ਕੀਤੀ ਤੇ ਅੰਮ੍ਰਿਤ ਵੇਲਾ ਹੋ ਗਿਆ। ਇਹ ਉੱਠਿਆ ਲਗਭਗ 2 ਦੇ ਕਰੀਬ। ਇਹਨੇ ਇਸ਼ਨਾਨ ਕੀਤਾ, ਇਹਨੇ ਬਾਣੀ ਪੜ੍ਹੀ, ਪੰਜਾਂ ਬਾਣੀਆਂ ਦਾ ਨਿਤ ਨੇਮ ਕੀਤਾ। ਇਹਨੇ ਫਿਰ ਆਪਣੇ ਸਾਰੇ ਸਰੀਰ ਤੇ ਸ਼ਸਤਰ ਸਜਾਏ। ਇਹ ਸੀ ਗੁਰੂ ਦਾ ਨਿਹੰਗ ਸਿੰਘ ਲਾੜ ਦੀ ਫੌਜ। ਇਹ ਮਹਾਰਾਜ ਦਾ ਸਿੰਘ ਤਿਆਰ ਬਰ ਤਿਆਰ ਹੋਇਆ। ਉਧਰਲੇ ਬੰਨੇ ਮਹਾਰਾਜ ਦਾ ਦਰਬਾਰ ਸਜ ਗਿਆ। ਇਹ ਹੋ ਕੇ ਤਿਆਰ ਬਾਬਾ ਬਚਿੱਤਰ ਸਿੰਘ ਮਹਾਰਾਜ ਦੇ ਕੋਲ ਗਿਆ। ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਕੋਲ ਗਿਆ ਤੇ ਮਹਾਰਾਜ ਨੇ ਥਾਪੀ ਦੇ ਕੇ ਕਿਹਾ, "ਓ ਬਚਿੱਤਰ ਸਿੰਘਾ, ਪੁੱਤ, ਕਿਸੇ ਚੀਜ਼ ਦਾ ਘਾਟਾ ਤੇ ਨਹੀਂ, ਪਰ ਤੂੰ ਬਾਬੇ ਨਾਨਕ ਦੇ ਘਰ ਵੱਲੋਂ ਚੱਲਿਆ, ਸਾਡਾ ਵੀ ਫਰਜ਼ ਬਣਦਾ ਨਾ ਕੁਝ ਨਾ ਕੁਝ ਦੇ ਕੇ ਤੈਨੂੰ ਤੋਰੀਏ।" ਮਹਾਰਾਜ ਨੇ ਇੱਕ ਨਾਗਣੀ ਦਿੱਤੀ ਤੇ ਕਿਹਾ, "ਬਚਿੱਤਰ ਸਿੰਘਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦਾ ਜੈਕਾਰਾ ਬੁਲਾ ਕੇ ਮੱਥੇ ਵਿੱਚ ਵਾਰ ਕਰੀਂ, ਸੱਚੇ ਪਾਤਸ਼ਾਹ ਮਹਾਰਾਜ ਜੀ ਰਹਿਮਤਾਂ ਕਰਨ।" ਕਹਿੰਦਾ, "ਜੀ ਮਹਾਰਾਜ, ਸੱਤ ਵਚਨ।" ਲਓ ਜੀ, ਸੱਚੇ ਪਾਤਸ਼ਾਹ ਨੇ ਇਹਨੂੰ ਇੱਕ ਨਾਗਣੀ ਦਿੱਤੀ, ਬਾਕੀ ਇਹ ਹਥਿਆਰਾਂ ਦੇ ਨਾਲ ਲੈਸ ਹੋਇਆ। ਦੂਜੇ ਬੰਨੇ ਤੱਕੋ, ਦੂਜੇ ਬੰਨੇ 22 ਧਾਰ ਦੇ ਰਾਜੇ, ਇਹਨਾਂ ਨੇ ਖੂਨੀ ਹਾਥੀ ਨੂੰ ਸ਼ਰਾਬ ਪਿਆਈ, ਭਈ ਉਹਦੇ ਸੁੰਡ ਦੇ ਵਿੱਚ ਤਲਵਾਰਾਂ, ਉਹਦੇ ਮੱਥੇ ਦੇ ਵਿੱਚ ਤਵੀਆਂ, ਭਈ ਜੈ ਦੇਵਾਂ, ਜੈ ਦੇਵਾਂ ਦੇ ਮਾਰੇ ਨਾਅਰੇ, ਮਾਰ ਕੇ ਚੋਟਾਂ, ਮਾਰ ਕੇ ਚੋਟਾਂ ਤੇ ਜਦੋਂ 22 ਧਾਰ ਦੇ ਰਾਜੇ ਤੁਰੇ ਸੱਚੇ ਪਾਤਸ਼ਾਹ ਮਹਾਰਾਜ ਨੂੰ ਫੜਨ ਵਾਸਤੇ, ਇੱਥੇ ਇੱਕ ਪੰਜਾਬੀ ਦਾ ਸ਼ਾਇਰ ਬਾਪੂ ਸੋਹਣ ਸਿੰਘ ਸੀਤਲ ਇਹਨਾਂ ਰਾਜਿਆਂ ਦੀ ਤਿਆਰੀ, ਇਹਨਾਂ ਰਾਜਿਆਂ ਦੀ ਚੜ੍ਹਾਈ ਲਿਖਦਾ ਹੈ। ਬਾਪੂ ਜੀ ਲਿਖਦੇ ਨੇ, ਚੋਟਾਂ ਮਾਰ ਕੇ ਚੜ੍ਹੇ ਜਸਵਾਲੀਏ, ਖੂਨੀ ਹਾਥੀ ਤੇ ਕਰਕੇ ਤਿਆਰ, ਉਹਦੇ ਮੱਥੇ ਵਿੱਚ ਬੰਨ੍ਹੀਆਂ ਸੱਤ ਤਵੀਆਂ, ਉਹਦੀ ਸੁੰਡ ਵਿੱਚ ਬੰਨ੍ਹੀ ਤਲਵਾਰ। ਪਿੱਛੇ ਆਉਂਦੇ ਪਰਬਤੀ ਮਨੂ ਨੇ ਜਿਨ੍ਹਾਂ ਹੱਥ ਵਿੱਚ ਫੜੇ ਹਥਿਆਰ, ਜਾਨੋਂ ਮੌਤ ਤਾਈਂ ਮਾਰਦੇ ਨੇ ਗੱਭਰੂ, ਜਾਨੋਂ ਮੌਤ ਤਾਈਂ ਰਹੇ ਨੇ ਵੰਗਾਰ। ਬੜਾ ਚਾਅ ਹੈ ਪਹਾੜੀਆਂ ਨੂੰ ਸੀਤਲਾ, ਅੱਗੇ ਜਿੱਤ ਜਿਹਨੂੰ ਦੇਵੇ ਕਰਤਾਰ। ਉਧਰਲੇ ਬੰਨੇ ਜੈ ਦੇਵਾਂ, ਜੈ ਦੇਵਾਂ, ਜੈ ਦੇਵਾਂ ਦੇ ਨਾਅਰੇ, ਇੱਧਰਲੇ ਬੰਨੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ। ਲਓ ਜੀ, ਬਾਬਾ ਬਚਿੱਤਰ ਸਿੰਘ ਤਿਆਰ ਬਰ ਤਿਆਰ ਹੋ ਕੇ ਆਪਣੇ ਰਾਖੀ ਦੇ ਕੋਲ ਆਇਆ। ਉਹਨੇ ਰੱਖਿਆ ਰਕਾਨ ਦੇ ਵਿੱਚ ਪੈਰ, ਉਹਨੇ ਮਾਰੀ ਪਲਾਕੀ, ਉਹਨੇ ਫੜੀਆਂ ਘੋੜੇ ਦੀਆਂ ਵਾਗਾਂ, ਉਹਦਾ ਛੋਟਾ ਵੀਰ ਉਦੈ ਸਿੰਘ ਤੇ ਹੋਰ ਸਿਰ ਲੱਖ ਸੂਰਮੇ ਨਾਲ ਤਿਆਰ ਹੋਏ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਸਿੰਘੋ ਸਰਦਾਰ ਆ ਸਾਹਮਣਾ ਲੋਹਗੜ੍ਹ ਦਾ ਦਰਵਾਜ਼ਾ ਖੋਲ੍ਹ ਦੇ। ਦਰਵਾਜ਼ਾ ਖੁੱਲ੍ਹ ਗਿਆ। ਲਓ ਜੀ, ਲਾਈ ਘੋੜੇ ਨੂੰ ਅੱਡੀ, ਘੋੜਾ ਨੱਚਦਾ ਟੱਪਦਾ ਵਧਦਾ ਜਾ ਰਿਹਾ ਹੈ। ਕਿਸੇ ਦੇ ਹੱਥ ਵਿੱਚ ਰੈਗਲਾ, ਕਿਸੇ ਕੋਲ ਜਮੂਰਾ, ਕਿਸੇ ਕੋਲ ਰਾਮਜਨਾ, ਕਿਸੇ ਕੋਲ ਤਲਵਾਰ, ਕਿਸੇ ਕੋਲ ਢਾਲ, ਕਿਸੇ ਕੋਲ ਨੇਜਾ, ਕਿਸੇ ਕੋਲ ਬਰਛਾ। ਬਾਪੂ ਸੋਹਣ ਸਿੰਘ ਜੀ ਸੀਤਲ ਜੀ ਲਿਖਦੇ ਨੇ, ਕਹਿੰਦੇ ਨੇ ਉੱਥੇ ਤਗੜ ਤਗੜ ਘੋੜੇ ਭੱਜਦੇ ਮੈਦਾਨ ਵਿੱਚ, ਉੱਥੇ ਧੜਕ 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 ਧੁੱਪਾਂ ਚੱਲੀਆਂ, ਉੱਥੇ ਬੜਕ ਬੜਕ ਪੈਂਦੇ ਸੂਰਮੇ ਜ਼ਮੀਨ ਉੱਤੇ, ਉੱਥੇ ਧੜਕ ਧੜਕ ਤੇਗਾਂ ਢਾਲਾਂ ਉੱਤੇ ਠੱਲੀਆਂ, ਉੱਥੇ ਝਟਕ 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 ਆਏ ਚੱਲ ਵੈਰੀਆਂ ਦੇ ਅਟਕ ਅਟਕ ਜਾਣ ਲੱਭਾਂ ਉੱਤੇ ਠੱਲੀਆਂ, ਉੱਥੇ ਫਰਕ ਫਰਕ ਕਰ ਪ੍ਰਾਣ ਪੰਛੀ ਉੱਡ ਚੱਲੇ, ਧੜਕ ਧੜਕ ਛਾਤੀਆਂ ਫਟ ਚੱਲੀਆਂ। ਕੁਝ ਬਾਬੇ ਬਚਿੱਤਰ ਸਿੰਘ ਨੇ ਵੇਖਿਆ ਬਈ ਆਹ ਸਾਹਮਣੇ ਆ ਰਿਹਾ ਖੂਨੀ ਹਾਥੀ। ਬਾਬੇ ਬਚਿੱਤਰ ਸਿੰਘ ਦੇ ਅੱਖਾਂ ਦੇ ਵਿੱਚ ਖੂਨ ਉਤਰ ਆਇਆ। ਉਹਨੇ ਦੰਦ ਕੜੀਚੇ, ਉਹਨੇ ਬੁੱਲ੍ਹ ਟੁੱਕੇ, ਉਹਨੇ ਘੋੜੇ ਨੂੰ ਅੱਡੀ ਲਾਈ, ਘੋੜਾ ਨੱਚਿਆ, ਟੱਪਿਆ, ਅਗਾਂਹ ਵਧਿਆ। ਉਧਰਲੇ ਬੰਨੇ ਬਾਈ ਧਾਰ ਦੇ ਰਾਜਿਆਂ ਦਾ ਹਾਥੀ ਬਾਬੇ ਬਚਿੱਤਰ ਸਿੰਘ ਦੀ ਮਾਰ ਤੇ ਆ ਗਿਆ। ਜਦੋਂ ਮਾਰ ਦੇ ਥੱਲੇ ਆਇਆ, ਫਿਰ ਸਤਿਗੁਰਾਂ ਦੀ ਲਈ ਉਹਨੇ ਨਾਗਣੀ ਜਿਹੜੀ ਮਹਾਰਾਜ ਦੇ ਕੇ ਤੋਰੀ, ਉਹ ਨਾਗਣੀ ਨੂੰ ਹੱਥ ਦੇ ਵਿੱਚ ਲੈ ਕੇ ਪਾ ਕੇ ਰਕਾਬਾਂ ਦੇ ਉੱਤੇ ਭਾਰ, ਖਿੱਚ ਕੇ ਘੋੜੇ ਦੀਆਂ ਵਾਗਾਂ, ਫਿਰ ਬਾਬੇ ਬਚਿੱਤਰ ਸਿੰਘ ਨੇ ਉਹ ਖੂਨੀ ਦਰਿੰਦੇ ਹਾਥੀ ਦੇ ਮੱਥੇ ਵਿੱਚ ਨਾਗਣੀ ਦਾ ਵਾਰ।